ਬਹੁਤ ਵਧੀਆ ਤੇ ਵਧੀਆ ਰੇਟ ਦੇ ਵਿੱਚ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਵੀਡੀਓ 'ਚ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ, ਕੋਠੀ ਵੀ ਤੁਹਾਨੂੰ ਚੰਗੀ ਲੱਗੂਗੀ, ਰੇਟ ਵੀ ਪਸੰਦ ਆਊਗਾ। ਪੂਰੀ ਆਪਾਂ ਗੱਲ ਕਰਦੇ ਹਾਂ। ਬਾਕੀ 302 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਜਗ੍ਹਾ ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰੋ ਜੀ, 7380 ਪੂਰਾ 26173। ਕਿਸੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਐਡ ਆਪਾਂ ਲਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਆਪਾਂ ਤੁਹਾਡੇ ਵਾਸਤੇ ਬਹੁਤ ਵਧੀਆ ਲੈ ਕੇ ਪਹੁੰਚੇ ਅਸੀਂ। ਵੀਡੀਓ ਤੁਹਾਨੂੰ ਪਸੰਦ ਆਊਗੀ, ਬਾਕੀ ਤੁਹਾਨੂੰ ਘਰ ਵੀ ਪਸੰਦ ਆਊਗਾ। ਘਰ ਵਧੀਆ ਬਣਿਆ ਹੋਇਆ ਸੀ, ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਖੁੱਲਾ ਡੁੱਲਾ ਘਰ ਹੈ। ਬਾਕੀ ਜਗ੍ਹਾ ਕਿੰਨੀ ਹੈ ਜੀ, ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ। ਟੋਟਲ ਜਗ੍ਹਾ ਦੀ ਆਪਾਂ ਗੱਲ ਕਰੀਏ, 302 ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਅੰਦਰੋਂ ਵੀ ਵਧੀਆ ਸੀ, ਬਾਕੀ ਬਾਹਰੋਂ ਵੀ ਵਧੀਆ ਗਾ। ਬਾਕੀ ਆਪਾਂ ਗੱਲਬਾਤ ਪੂਰੀ ਕਰ ਹੀ ਰਹੇ ਹਾਂ ਜੀ। ਬਾਕੀ ਤੁਸੀਂ ਦੇਖੋ ਜੀ, ਘਰ ਦੇ ਮੂਹਰੇ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਇੱਕ ਪਾਸੇ ਇਹਨਾਂ ਨੇ ਕੱਚੀ ਜਗ੍ਹਾ ਛੱਡੀ ਹੋਈ ਹੈ, ਇੱਧਰ ਸਬਜ਼ੀ ਲਾਉਣੀ ਆ, ਸਬਜ਼ੀ ਵੀ ਲੱਗ ਜੂਗੀ, ਪਾਰਕ ਬਣਾਉਣਾ ਪਾਰਕ ਵੀ ਬਣ ਜੂਗਾ। ਉਹ ਆਪਣੀ ਇੱਛਾ ਜੀ, ਜਿਹਨੇ ਖਰੀਦਣਾ ਉਹ ਖਰੀਦਣ ਤੋਂ ਬਾਅਦ ਕੀ ਕਰਦਾ ਗਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਵਾਸਤੇ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ, ਵਧੀਆ ਕੋਠੀ ਇਹ ਲੈ ਕੇ ਪਹੁੰਚੇ ਹਾਂ। ਤੇ ਅੰਦਰੋਂ ਤੁਸੀਂ ਚੈੱਕ ਕਰੋ ਜੀ, ਲਗਭਗ ਸਾਰਾ ਕੰਮ ਮਾਲਕ ਨੇ ਕਰਵਾਈ ਰੱਖਿਆ ਸੀ। ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਵਧੀਆ ਲੋਬੀ ਏਰੀਆ, ਖੁੱਲਾ ਡੁੱਲਾ ਏਰੀਆ ਆਪਾਂ ਨੂੰ ਮਿਲ ਜੂਗਾ। ਆਸੇ-ਪਾਸੇ ਦੀ ਲੋਕੇਸ਼ਨ ਦੀ ਗੱਲ ਕਰੀਏ ਤੇ ਆਪਾਂ ਨੂੰ ਆਸੇ-ਪਾਸੇ ਲੋਕੇਸ਼ਨ ਵੀ ਪੂਰੀ ਵਧੀਆ ਮਿਲ ਜਾਊਗੀ। ਬਾਕੀ ਜਿਹੜੀ ਰਸੋਈ ਬਣੀ ਹੋਈ ਹੈ, ਤੁਸੀਂ ਚੈੱਕ ਕਰੋ ਜੀ, ਬਾਕਸ ਵਗੈਰਾ ਦਾ ਕੰਮ ਤਾਂ ਪਿਆਗਾ, ਫਰਨੀਚਰ ਦਾ ਕੰਮ ਪਿਆਗਾ, ਪਰ ਤੁਸੀਂ ਦੇਖੋ ਜੀ ਖੁੱਲੀ ਡੁੱਲੀ ਕਿੰਨੀ ਬਣੀ ਹੋਈ ਹੈ। ਬਹੁਤ ਜ਼ਿਆਦਾ ਡਬਲ ਆਪਾਂ ਨੂੰ ਕਿਚਨ ਮਿਲੂਗਾ ਜੀ, ਰਸੋਈ ਬਹੁਤ ਡਬਲ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਲੋਬੀ ਵੀ ਖੁੱਲੀ ਡੁੱਲੀ ਬਣੀ ਹੋਈ ਹੈ, ਲੋਬੀ ਦੇ ਵਿੱਚੋਂ ਹੀ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ ਕੱਲੀ ਕੱਲੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ ਆਪਾਂ। ਬਸ ਤੁਸੀਂ ਲਾਸਟ ਤੱਕ ਬਣੇ ਰਹੋ ਜੀ। ਮਾਲਕ ਦਾ ਨੰਬਰ ਤੁਹਾਨੂੰ ਤੇ ਜਗ੍ਹਾ ਤੇ ਕਿੱਥੇ ਹੈ ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ। ਜੇ ਆਪਾਂ ਗੱਲ ਕਰੀਏ ਬੈੱਡਰੂਮਾਂ ਦੀ ਤਾਂ ਟੋਟਲ ਜਿੰਨੇ ਬੈੱਡਰੂਮਸ ਬਣੇ ਹੋਏ ਨੇ ਪੂਰੇ ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ। ਲਗਭਗ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ, ਰੰਗ ਰੋਗਨ ਤੋਂ ਲੈ ਕੇ ਉੱਪਰ ਤੋਂ ਲੈ ਕੇ ਥੱਲੇ ਤੱਕ। ਬਾਕੀ ਵੀਡੀਓ 'ਚ ਇਹਨਾਂ ਨੇ ਟੋਟਲ ਸਾਰਾ ਕੁਝ ਦਿਖਾਈ ਅਸੀਂ, ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਜੇ ਕਿਸੇ ਨੂੰ ਇਹ ਕੋਠੀ ਪਸੰਦ ਆਉਂਦੀ ਹੈ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ।
ਤੇ ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਜਾਂ ਪਹਿਲਾਂ ਕੋਈ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਮਾਲਕ ਦਾ ਨੰਬਰ ਵੀ ਤੁਹਾਨੂੰ ਦੇ ਦਾਂਗੇ, ਮਾਲਕ ਨਾਲ ਆਪੇ ਤੁਸੀਂ ਗੱਲ ਕਰ ਲਿਓ ਜੀ। ਬਾਕੀ ਤੁਸੀਂ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸਿਓ ਲਾਜ਼ਮੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕੋਠੀ, ਤੇ ਵਧੀਆ ਲੱਗ ਰਹੀ ਹੈ ਕੋਠੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਤੁਸੀਂ ਚੈੱਕ ਕਰੋ ਜੀ ਵੀਡੀਓ ਤੇ ਆਪਾਂ ਫਿਰ ਤੋਂ ਆਉਂਦੇ ਹਾਂ। ਤੇ ਬੈੱਡਰੂਮ ਤੁਸੀਂ ਚੈੱਕ ਕਰੋ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ, ਇਹ ਵੀ ਜਿੱਥੇ ਆਪਾਂ ਹੁਣ ਖੜ੍ਹੇ ਹਾਂ ਜੀ। ਬੈਕ ਸਾਈਡ ਤੋਂ ਵਾਲਪੇਪਰ ਕਰਵਾਈ ਹੋਈ ਹੈ ਜੀ ਕੰਧ ਤੇ, ਬਾਕੀ ਜੋੜੀਆਂ ਦਾ ਟੋਟਲ ਕੰਮ ਹੋਇਆ, ਜੋ ਵੀ ਹੈਂਡਲ ਡੋਰ ਸਾਰਾ ਕੁਝ ਲੱਗਿਆ ਹੋਇਆ, ਵਧੀਆ ਇਹਨਾਂ ਨੇ ਲਵਾ ਰੱਖਿਆ ਸੀ। ਆਹ ਜਿਹੜਾ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬਾਥਰੂਮ ਠੀਕ ਹੈ ਜੀ, ਥੱਲੇ ਤਾਂ ਟਾਈਲਾਂ ਲੱਗੀਆਂ ਹੋਈਆਂ, ਪਰ ਵਾਲ ਟਾਈਲਾਂ ਜਿਹੜੀਆਂ ਕੰਧਾਂ ਤੇ ਟਾਈਲਾਂ ਹੁੰਦੀਆਂ ਉਹ ਇਹਨਾਂ ਨੇ ਨਹੀਂ ਲਵਾਈਆਂ ਸੀ। ਬਾਕੀ ਦੇਖੋ ਜੀ, ਤੇ ਮਾਲਕ ਕਹਿੰਦੇ ਨੇ ਵੀ ਕੰਮ ਕੋਠੀ ਦਾ ਚੱਲ ਰਿਹਾ ਸੀ, ਰੰਗ ਦਾ ਕੰਮ ਹਾਲੇ ਚੱਲ ਰਿਹਾ ਸੀ, ਲਗਭਗ ਹੋਇਆ ਹੀ ਪਿਆ। ਬਾਕੀ ਆਪਾਂ ਜਦੋਂ ਇਹ ਵੀਡੀਓ ਪਾ ਰਹੇ ਹਾਂ ਸੀ ਉਦੋਂ ਤੱਕ ਸਾਰਾ ਕੰਮ ਕੰਪਲੀਟ ਹੋ ਜਾਣਾ ਸੀ, ਕਿਉਂਕਿ ਵੀਡੀਓ ਪੈਣ ਦੇ ਵਿੱਚ 1-2 ਦਿਨ ਲੱਗ ਹੀ ਜਾਂਦੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਚੈਨਲ ਤੇ ਵੀਡੀਓ ਪਵਾਉਣੀ ਹੈ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ, ਕਿਤੇ ਵੀ ਹੈ ਜੀ ਤੁਹਾਡਾ ਘਰ ਹੈ, ਕੋਠੀ ਹੈ, ਮਕਾਨ, ਹਵੇਲੀ, ਮਹਿਲ, ਕੁਛ ਵੀ ਹੈ, ਚਾਹੇ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲ ਇੱਕ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੇ, ਬਿਲਕੁਲ ਆਰਾਮ ਨਾਲ ਵੀਡੀਓ ਬਣਾਉਣੀ ਹੈ ਜੀ। ਵੀਡੀਓ ਬਣਾਉਣੀ ਸ਼ੁਰੂ ਕਰਨੀ ਹੈ ਜਿਹੜੀ ਬਾਹਰ ਤੋਂ ਕਰਨੀ ਹੈ, ਮੇਨ ਡੋਰ ਤੋਂ, ਮੇਨ ਗੇਟ ਤੋਂ, ਗਲੀ ਚੋਂ ਸਟਾਰਟ ਕਰਨੀ ਹੈ ਜੀ। ਦੋਵੇਂ ਪਾਸਿਓਂ ਗਲੀ ਲੱਗਦੀ ਹੈ, ਗਲੀ ਚਾਹੇ ਘਰ ਨੂੰ ਦੋ ਪਾਸਿਓਂ ਲੱਗਦੀ ਹੈ, ਚਾਰ ਪਾਸਿਓਂ ਲੱਗਦੀ ਹੈ। ਵਧੀਆ ਗਲੀਆਂ ਦਿਖਾ ਦਿਆ ਕਰੋ ਪਹਿਲਾਂ ਤਾਂ ਆਰਾਮ ਨਾਲ, ਤੇ ਫਰੰਟ ਦਿਖਾ ਦਿਆ ਕਰੋ ਜੀ, ਤੇ ਉਹ ਤੋਂ ਬਾਅਦ ਵੀਡੀਓ ਨੂੰ ਸ਼ੁਰੂ ਕਰਿਆ ਕਰੋ। ਵੀਡੀਓ ਬਣਾਇਆ ਕਰੋ ਬਿਲਕੁਲ ਆਰਾਮ ਨਾਲ, ਸਲੋ ਸਲੋ। ਜਿੰਨਾ ਆਰਾਮ ਨਾਲ ਵੀਡੀਓ ਬਣਾਓਗੇ ਓਨਾ ਹੀ ਆਪਣਾ ਵੱਧ ਫਾਇਦਾ ਜੀ। ਬਾਕੀ ਤੁਸੀਂ ਚੈੱਕ ਕਰ ਹੀ ਲਓ ਜੀ ਸਾਰਾ ਕੁਛ। ਉੱਪਰ ਵੀ ਆਪਾਂ ਨੂੰ ਕਮਰੇ ਕੁਮਰੇ ਦੇਖਣ ਨੂੰ ਮਿਲ ਜਾਣਗੇ, ਪਰ ਉੱਪਰ ਦੇ ਜਿਹੜੇ ਕਮਰੇ ਨੇ ਉਹ ਸਿਰਫ ਮਤਲਬ ਕਿ ਖੜੇ ਕੀਤੇ ਹੋਏ ਨੇ, ਆਪਾਂ ਨੂੰ ਛੱਤ ਨਹੀਂ ਮਿਲਣੀ। ਇਹਦੀ ਤਾਂ ਇਹਨਾਂ ਨੇ ਛੱਤ ਦਿਖਾਈ ਨਹੀਂ, ਪਰ ਪਰਲਾ ਕਮਰਾ ਜਿਹੜਾ ਹੈਗਾ ਸੀ ਉਹਦੀ ਛੱਤ ਹੈ ਨਹੀਂ ਸੀਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਤੁਹਾਨੂੰ ਚੰਗਾ ਲੱਗੇ ਤਾਂ ਜਾ ਕੇ ਦੇਖ ਲਿਓ। ਬਾਕੀ ਤੁਸੀਂ ਸਾਰਾ ਕੁਝ ਵੀਡੀਓ ਰਾਹੀਂ ਦੇਖ ਹੀ ਲਿਆ ਸੀ ਤੇ ਗੱਲਬਾਤ ਆਪਾਂ ਪੂਰੀ ਕਰ ਹੀ ਰਹੇ ਹਾਂ। 302 ਗਜ਼ ਜਗ੍ਹਾ ਹੈ। ਮਾਲਕ ਦਾ ਪਿੰਡ ਜਿਹੜਾ ਹੈਗਾ ਸੀ ਜਿੱਥੇ ਘਰ ਬਣਿਆ ਹੋਇਆ, ਇਹਨਾਂ ਦਾ ਬਿਰਮੀ ਪਿੰਡ ਹੈਗਾ, ਲੁਧਿਆਣੇ ਦੇ ਵਿੱਚ ਪੈ ਜਾਂਦਾ, ਨੀਅਰ ਘਰ ਦੇ ਨਜ਼ਦੀਕ ਮਾਤਾ ਮੰਦਿਰ ਹੈ ਜੀ। ਇਹਨਾਂ ਨੇ 32 ਕੁ ਲੱਖ ਰੁਪਇਆ ਡਿਮਾਂਡ ਕੀਤੀ ਹੈ ਤੇ ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ। ਬਾਕੀ ਏਸੀ ਦੀ ਫਿਟਿੰਗ ਵਗੈਰਾ ਅੰਡਰਗਰਾਉਂਡ ਸਾਰੀ ਹੋਈ ਹੈ, ਇਹਨਾਂ ਨੇ ਦੱਸਿਆਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ, ਮਾਲਕ ਨਾਲ ਗੱਲਬਾਤ ਆਪੇ ਕਰ ਲਿਓ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਸੀ, ਨੰਬਰ ਸਾਰੇ ਨੋਟ ਕਰ ਲਓ ਮਾਲਕ ਦਾ, 99901 90373। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ। ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਗੱਲਬਾਤ ਕਰਕੇ ਪੂਰੀ, ਤੇ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਟਾਈਮ ਦੇ ਦਿਓ। ਮਾਲਕ ਨਾਲ ਗੱਲ ਕਰਕੇ ਮਾਲਕ ਨੂੰ ਕਹਿ ਦਿਓ ਵੀ ਇਸ ਦਿਨ ਇੰਨੇ ਕੁ ਵਜੇ ਅਸੀਂ ਆਵਾਂਗੇ, ਤੁਸੀਂ ਫਰੀ ਰਹੋ ਜੀ। ਤੇ ਬਾਕੀ ਵੀਡੀਓ ਦੀ ਗੱਲਬਾਤ ਹੋ ਹੀ ਗਈ ਸੀ। ਵਧੀਆ ਲੱਗੀ ਵੀਡੀਓ, ਚੰਗੀ ਲੱਗੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਬਾਕੀ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ, ਦੱਸਿਓ ਜਰੂਰ ਅਗਲੀ ਵੀਡੀਓ 'ਚ ਕਿੱਥੋਂ ਕਿੰਨੇ ਰੇਟ ਦੇ ਵਿੱਚ ਕਿਹੜੇ ਏਰੀਆ 'ਚ ਤੁਹਾਨੂੰ ਘਰ ਕੋਠੀ ਮਕਾਨ ਚਾਹੀਦਾਗਾ। ਬਾਕੀ ਤੁਸੀਂ ਬਹੁਤ ਜ਼ਿਆਦਾ ਕਮੈਂਟ ਕਰਦੇ ਰਹਿੰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਬਾਕੀ ਤੁਸੀਂ ਕਮੈਂਟ ਕਰਦੇ ਹੋ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਮੈਂ ਘਰ ਕੋਠੀ ਮਕਾਨ ਤੁਹਾਡੇ ਏਰੀਆ 'ਚੋਂ ਲੈ ਕੇ ਆ ਜਾਂਦਾ ਸੀ। ਮੈਨੂੰ ਵੀ ਸੁੱਖ ਹੈ, ਤੁਹਾਨੂੰ ਵੀ ਸੁੱਖ ਹੈ ਜੀ। ਜਿਹੜੇ ਜਿਹੜੇ ਏਰੀਆ 'ਚ ਡਿਮਾਂਡ ਆਉਂਦੀ ਹੈ ਉਸੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਐਡ ਜੇ ਤੁਸੀਂ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। ਨੰਬਰ ਤੁਹਾਨੂੰ ਆਪਣਾ ਵੱਟਸਅੱਪ ਮਿਲ ਹੀ ਗਿਆ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ 73 800 ਪੂਰਾ 26173। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦਾ ਜੀ, ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਜੇ ਤੁਸੀਂ ਐਡ ਕਰਵਾਉਣੀ ਹੈ, ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜੋ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਚਾਹੇ ਕੋਠੀ ਘਰ ਮਕਾਨ ਹੈ ਜੀ, ਆਪਾਂ ਫਰੀ 'ਚ ਐਡ ਲਾ ਦਾਂਗੇ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਵੀਡੀਓ ਲੈ ਕੇ ਤੁਹਾਡੇ ਖਾਤਰ ਆਉਂਦੇ ਰਹਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।